ਤਾਂ ਅਸੀਂ ਪੰਜਾਬ ਜੀਕੇ ਕਰ ਰਹੇ ਹਾਂ। ਪੰਜਾਬ ਜੀਕੇ ਦੇ ਵਿੱਚ ਜਿਹੜਾ ਅੱਜ ਦਾ ਸਾਡਾ ਟੌਪਿਕ ਹੈ, ਉਹ ਹੈ ਸਿੰਘ ਸਭਾ। ਕਿ ਸਿੰਘ ਸਭਾ ਦੇ ਬਾਰੇ ਜਿਹੜਾ ਅਸੀਂ ਪੜ੍ਹਦੇ ਹਾਂ ਪੰਜਾਬੀ ਪੰਜਾਬ ਦੇ ਵਿੱਚ, ਪੰਜਾਬ ਜੀਕੇ ਦੇ ਵਿੱਚ, ਤਾਂ ਕੀ ਹੈ ਸਿੰਘ ਸਭਾ ਜਿਹੜਾ ਸਾਡਾ ਹੁਣ ਦਾ ਟੌਪਿਕ ਹੈ। ਤਾਂ ਸਿੰਘ ਸਭਾ ਲਹਿਰ ਇੱਕ ਸਿੱਖ ਲਹਿਰ ਸੀ। ਤੇ ਇਹ ਕਿਹੜੀ ਲਹਿਰ ਸੀਗੀ? ਸਿੱਖ ਲਹਿਰ ਸੀਗੀ। ਜਿਵੇਂ ਨਾਮਧਾਰੀ ਲਹਿਰ ਹੈ, ਨਿਰੰਕਾਰੀ ਲਹਿਰ ਹੈ, ਤਾਂ ਉਸੇ ਤਰ੍ਹਾਂ ਦੇ ਨਾਲ ਕੀ ਹੈ, ਸਿੰਘ ਸਭਾ ਵੀ ਜਿਹੜੀ ਹੈ ਇੱਕ ਸਿੱਖ ਲਹਿਰ ਸੀਗੀ, ਜੋ ਸਿੱਖਾਂ ਦੇ ਦੁਆਰਾ ਜਿਹੜੀ ਆ ਚਲਾਈ ਗਈ, ਜੋ ਪੰਜਾਬ ਵਿੱਚ ਕਦੋਂ ਜਿਹੜੀ ਆ ਅਠਾਰਾਂ ਸੌ ਸੱਤਰ ਈਸਵੀ ਦੇ ਵਿੱਚ ਜਿਹੜਾ, ਯਾਨੀ ਕਿ ਦਹਾਕੇ ਦੇ ਵਿੱਚ ਈਸਾਈਆਂ, ਹਿੰਦੂ ਜਿਹੜੇ ਆ ਸੁਧਾਰ ਲਹਿਰਾਂ, ਜਿਵੇਂ ਬ੍ਰਹਮੋ ਸਮਾਜ ਸੀਗਾ, ਆਰੀਆ ਸਮਾਜ ਸੀਗੀਆਂ, ਦੀਆਂ ਧਰਮ ਜਿਹੜੀਆਂ ਧਰਮ ਧਰਮ ਦੀਆਂ ਗਤੀਵਿਧੀਆਂ ਦੇ ਜਿਹੜੇ ਵਾ ਪ੍ਰਤੀਕਰਮ, ਠੀਕ ਹੈ, ਪ੍ਰਤੀਕਰਮ ਵਜੋਂ ਜਿਹੜੀ ਆ ਸ਼ੁਰੂ ਹੁੰਦੀ ਹੈ। ਔਰ ਇਸ ਲਹਿਰ ਦੀ ਜਿਹੜੀ ਇਸ ਲਹਿਰ ਦੀ ਸਥਾਪਨਾ ਇੱਕ ਅਜਿਹੇ ਦੌਰ ਵਿੱਚ ਜਿਹੜੀ ਆ ਕੀਤੀ ਗਈ ਜਦੋਂ ਸਿੱਖ ਸਾਮਰਾਜ ਨੂੰ ਭੰਗ ਕਰ ਦਿੱਤਾ ਗਿਆ ਸੀਗਾ। ਕਿ ਇਸ ਦੇਖੋ, ਇਹਦੇ ਵਿੱਚ ਕੀ ਹੈ, ਬ੍ਰਹਮੋ ਸਮਾਜ ਹੈ, ਆਰੀਆ ਸਮਾਜ ਹੈ, ਤੇ ਇਹ ਕੀ ਹੈ, ਹਿੰਦੂ ਸੁਧਾਰ ਲਹਿਰਾਂ ਸੀਗੀਆਂ, ਹਿੰਦੂ ਸੁਧਾਰ ਲਹਿਰਾਂ ਸੀ। ਔਰ ਇਹਨਾਂ ਦੀ ਜਿਹੜੀ ਗਤੀਵਿਧੀਆਂ ਦੇ ਪਰਿਕਰਮ ਵਜੋਂ ਜਿਹੜੀ ਹੈ ਸ਼ੁਰੂ ਹੁੰਦੀ ਹੈ। ਕਿਹੜੀ ਲਹਿਰ? ਸਿੰਘ ਸਭਾ ਲਹਿਰ। ਔਰ ਇਸ ਲਹਿਰ ਦੀ ਸਥਾਪਨਾ ਇੱਕੋ ਇੱਕ ਅਜਿਹੇ ਦੌਰ ਵਿੱਚ ਹੁੰਦੀ ਹੈ ਕਿ ਜਦੋਂ ਕਿਸੇ ਸਿੱਖ ਸਾਮਰਾਜ ਨੂੰ ਭੰਗ ਕਰ ਦਿੱਤਾ ਗਿਆ ਸੀ। ਯਾਨੀ ਕਿ ਕਹਿਣ ਦਾ ਭਾਵ ਹੈ ਕਿ ਅਠਾਰਾਂ ਸੌ ਉਣੰਜਾ ਈਸਵੀ ਦੇ ਵਿੱਚ ਕੀ ਹੁੰਦਾ ਹੈ ਕਿ ਪੰਜਾਬ ਨੂੰ ਅੰਗਰੇਜ਼ੀ ਸਾਮਰਾਜ ਵਿੱਚ ਜਿਹੜਾ ਸੀ ਸ਼ਾਮਿਲ ਕਰ ਲਿਆ ਗਿਆ ਸੀ, ਔਰ ਉਸ ਤੋਂ ਬਾਅਦ ਇਹ ਜਿਹੜੀ ਲਹਿਰ ਜਿਹੜੀ ਆ ਸ਼ੁਰੂ ਹੁੰਦੀ ਹੈ ਕਦੋਂ? ਅਠਾਰਾਂ ਸੌ ਸੱਤਰ ਈਸਵੀ ਦੇ ਵਿੱਚ। ਅਤੇ ਅੰਗਰੇਜ਼ਾਂ ਦੁਆਰਾ ਆਪਣੇ ਨਾਲ ਮਿਲਾ ਲਿਆ ਗਿਆ ਸੀਗਾ ਇਹਨਾਂ ਨੂੰ, ਔਰ ਖਾਲਸਾ ਆਪਣਾ ਮਾਨ ਜਿਹੜਾ ਸੀ ਉਹ ਕੀ ਗਵਾ ਚੁੱਕਾ ਸੀਗਾ। ਓਕੇ, ਤਾਂ ਕੀ ਸੀ, ਆਪਣਾ ਜਿਹੜਾ ਮਾਨ ਸੀਗਾ ਉਹ ਗਵਾ ਚੁੱਕਾ ਸੀਗਾ ਅਤੇ ਮੁੱਖ ਧਾਰਾ ਦੇ ਸਿੱਖ ਤੇਜ਼ੀ ਨਾਲ ਦੂਜੇ ਧਰਮਾਂ ਵਿੱਚ ਜਿਹੜੇ ਸੀ ਉਹ ਤਬਦੀਲ ਹੋ ਰਹੇ ਸਨ। ਤੇ ਦੂਸਰੀ ਗੱਲ ਇਹ ਸੀਗਾ ਕਿ ਮੁੱਖ ਧਾਰਾ ਦੇ ਸਿੱਖ ਜਿਹੜੇ ਸੀਗੇ ਉਹ ਕੀ ਆ, ਤੇਜ਼ੀ ਦੇ ਨਾਲ ਆਪਣਾ ਧਰਮ ਜਿਹੜਾ ਸੀ ਤਬਦੀਲ ਕਰ ਰਹੇ ਸਨ, ਕਿਉਂਕਿ ਅੰਗਰੇਜ਼ੀ ਸਾਮਰਾਜ ਹੋਣ ਦੇ ਬਾਅਦ, ਯਾਨੀ ਕਿ ਇੱਥੇ ਅੰਗਰੇਜ਼ਾਂ ਦਾ ਕਬਜ਼ਾ ਹੋਣ ਤੋਂ ਬਾਅਦ ਅੰਗਰੇਜ਼ਾਂ ਨੇ ਇੱਥੇ ਈਸਾਈ ਧਰਮ ਦਾ ਪ੍ਰਚਾਰ ਕਰਨਾ ਜਿਹੜਾ ਉਹ ਸ਼ੁਰੂ ਕਰ ਦਿੱਤਾ ਸੀ ਪੰਜਾਬ ਦੇ ਵਿੱਚ। ਔਰ ਜਿਹੜੇ ਸਿੱਖ ਸੀਗੇ ਉਹ ਜਲਦੀ ਦੇ ਨਾਲ ਜਿਹੜਾ ਸੀ ਆਪਣਾ ਸੌਰੀ ਆਪਣਾ ਧਰਮ ਜਿਹੜਾ ਸੀ ਉਹ ਕੀ ਕਰ ਰਹੇ ਸੀ, ਪਰਿਵਰਤਨ ਕਰ ਰਹੇ ਸਨ, ਤਬਦੀਲ ਕਰ ਰਹੇ ਸਨ। ਲਹਿਰ ਦੇ ਉਦੇਸ਼ ਸੱਚੇ ਸਿੱਖ ਧਰਮ ਦਾ ਪ੍ਰਚਾਰ ਕਰਨਾ ਅਤੇ ਸਿੱਖ ਨੂੰ ਇਸ ਦੀ ਜਿਹੜੀ ਆ ਪੁਰਾਤਨ ਸ਼ਾਨ ਨੂੰ ਬਹਾਲ ਕਰਨਾ ਸੀ। ਠੀਕ ਹੈ, ਤਾਂ ਕੀ ਹੈ ਕਿ ਜਿਹੜਾ ਇਸ ਲਹਿਰ ਦਾ, ਯਾਨੀ ਕਿ ਸਿੰਘ ਸਭਾ ਜੋ ਲਹਿਰ ਹੈ, ਇਸ ਦਾ ਕੀ ਸੀਗਾ ਉਦੇਸ਼, ਕੀ ਸੀਗਾ? ਸੱਚੇ ਸਿੱਖ ਧਰਮ ਦਾ ਜਿਹੜਾ ਵਾ ਪ੍ਰਚਾਰ ਕਰਨਾ, ਕਿ ਸੱਚੇ ਸਿੱਖ ਧਰਮ ਦਾ ਪ੍ਰਚਾਰ ਕੀਤਾ ਜਾਏ ਅਤੇ ਸਿੱਖ ਧਰਮ ਤਾਂ ਸੱਚੇ ਕੀ ਹੈ? ਸਿੱਖ ਧਰਮ ਦਾ ਪ੍ਰਚਾਰ ਕਰਨਾ ਤੇ ਸਿੱਖ ਧਰਮ ਨੂੰ ਇਸ ਦੀ ਪੁਰਾਤਨ ਸ਼ਾਨ ਨੂੰ ਬਹਾਲ ਕਰਨਾ, ਕਿ ਜੋ ਇਹਨਾਂ ਦੀ ਪੁਰਾਣੀ ਪਹਿਚਾਨ ਸੀ ਸਿੱਖਾਂ ਦੀ, ਉਸ ਨੂੰ ਦੁਬਾਰਾ ਤੋਂ ਹਾਸਲ ਕਰਨਾ। ਉਸ ਵਾਸਤੇ ਜਿਹੜਾ ਸੀਗਾ ਇਹ ਜਿਹੜਾ ਵਾ ਸਿੰਘ ਸਭਾ ਲਹਿਰ ਸ਼ੁਰੂ ਕੀਤੀ ਗਈ, ਕਿਉਂਕਿ ਇੱਥੇ ਕੀ ਸੀਗਾ? ਈਸਾਈ ਧਰਮ ਦਾ ਪ੍ਰਚਾਰ ਬਹੁਤ ਵੱਧ ਗਿਆ ਸੀਗਾ। ਓਕੇ, ਤਾਂ ਸਿੱਖਾਂ ਦੀਆਂ ਇਤਿਹਾਸਿਕ ਅਤੇ ਧਾਰਮਿਕ ਪੁਸਤਕਾਂ ਨੂੰ ਲਿਖਣਾ ਅਤੇ ਵੰਡਣਾ ਅਤੇ ਰਸਾਲਿਆਂ ਅਤੇ ਮੀਡੀਆ ਦੇ ਦੁਆਰਾ ਕੀ ਕੀਤਾ ਗਿਆ, ਗੁਰਮੁਖੀ ਪੰਜਾਬੀ ਦਾ ਪ੍ਰਚਾਰ ਕਰਨਾ ਜਿਹੜਾ ਸੀ ਇਹਨਾਂ ਨੇ ਸ਼ੁਰੂ ਕੀਤਾ, ਕਿ ਦੁਬਾਰਾ ਤੋਂ ਜਿਹੜਾ ਕੀ ਕਿ ਜੋ ਧਾਰਮਿਕ ਇਤਿਹਾਸਿਕ ਪੁਸਤਕਾਂ ਸਨ ਕਿਹਨਾਂ ਦੀਆਂ? ਸਿੱਖਾਂ ਦੀਆਂ, ਤੇ ਉਹਨਾਂ ਨੂੰ ਦਾ ਜਿਹੜਾ ਵਾ ਉਹਨਾਂ ਨੂੰ ਲਿਖਣਾ, ਵੰਡਣਾ ਜਾਂ ਫਿਰ ਰਸਾਲੇ ਜਾਂ ਮੀਡੀਆ ਦੇ ਦੁਆਰਾ ਕੀ ਸੀਗਾ, ਗੁਰਮੁਖੀ ਪੰਜਾਬੀ ਦਾ ਜਿਹੜਾ ਸੀਗਾ ਪ੍ਰਚਾਰ ਕਰਨਾ ਇਹਨਾਂ ਨੇ ਸ਼ੁਰੂ ਕਰ ਦਿੱਤਾ ਸਿੰਘ ਸਭਾ ਨੇ। ਔਰ ਇਸ ਲਹਿਰ ਨੇ ਜਿਹੜਾ ਸੀਗਾ ਸਿੱਖ ਧਰਮ ਨੂੰ ਸੁਧਾਰਨ ਤੇ ਦੂਜੇ ਧਰਮਾਂ ਵਿੱਚ ਜਿਹੜਾ ਵਾ ਪਰਿਵਰਤਿਤ ਹੋਏ ਧਰਮ ਤਿਆਗੀ ਲੋਕਾਂ ਨੂੰ ਸਿੱਖੀ ਵਿੱਚ ਵਾਪਸ ਲਿਆਉਣ ਦੀ ਜਿਹੜੀ ਆ ਉਹ ਕੋਸ਼ਿਸ਼ ਕਰਨੀ ਸ਼ੁਰੂ ਕੀਤੀ। ਔਰ ਇਸ ਨਾਲ ਹੀ ਜਿਹੜੇ ਆ ਸਿੱਖ ਭਾਈਚਾਰੇ ਨੂੰ ਅੱਗੇ ਵਧਾਉਣ ਲਈ ਪ੍ਰਭਾਵਸ਼ਾਲੀ ਬ੍ਰਿਟਿਸ਼ ਅਧਿਕਾਰੀਆਂ ਦੀ ਦਿਲਚਸਪੀ ਜਿਹੜੀ ਆ ਲਈ, ਕਿ ਇਹ ਜਿਹੇ ਜਿਹੜੇ ਕੀ ਹੁੰਦਾ ਹੈ ਕਿ ਮਤਲਬ ਲਿਆਉਣ ਦੀ ਕੋਸ਼ਿਸ਼ ਕੀਤੀ ਗਈ। ਔਰ ਇਸ ਦੇ ਨਾਲ ਹੀ ਕੀ ਹੁੰਦਾ ਹੈ, ਨਾਲ ਹੀ ਸਿੱਖ ਭਾਈਚਾਰੇ ਨੂੰ ਅੱਗੇ ਵਧਾਉਣ ਲਈ ਪ੍ਰਭਾਵਸ਼ਾਲੀ ਬ੍ਰਿਟਿਸ਼ ਅਧਿਕਾਰੀ ਜਿਹੜੇ ਸੀਗੇ ਦਿਲਚਸਪੀ ਲਈ ਉਹਨਾਂ ਨੇ ਵੀ ਇਸ ਦੇ ਵਿੱਚ, ਠੀਕ ਹੈ। ਔਰ ਆਪਣੀ ਸਥਾਪਨਾ ਦੇ ਸਮੇਂ ਸਿੰਘ ਸਭਾ ਦੀ ਨੀਤੀ ਕੀ ਸੀਗੀ? ਤਾਂ ਸਿੰਘ ਸਭਾ ਦੀ ਨੀਤੀ ਦੂਜੇ ਧਰਮਾਂ ਅਤੇ ਰਾਜਨੀਤਿਕ ਮਾਮਲਿਆਂ ਦੀ ਆਲੋਚਨਾ ਤੋਂ ਬਚਣਾ ਸੀਗਾ, ਕਿ ਉਹਨਾਂ ਨੂੰ ਦੂਸਰੇ ਨੀਤੀ ਜਾਂ ਦੂਜੇ ਧਰਮਾਂ ਨਾਲ ਕੋਈ ਕਿਸੇ ਤਰ੍ਹਾਂ ਦਾ ਜਿਹੜਾ ਸੀਗਾ ਆਲੋਚਨਾ ਤੋਂ ਬਚਣਾ ਸੀਗਾ, ਕਿ ਉਹਨਾਂ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਸੀਗੀ। ਔਰ ਇੱਥੇ ਜੇਕਰ ਅਸੀਂ ਗੱਲ ਕਰੀਏ ਕਿ ਜਿਵੇਂ ਸਭ ਤੋਂ ਪਹਿਲਾਂ ਨਾਮਧਾਰੀ ਹੈ ਨਾ, ਨਾਮਧਾਰੀ ਕੂਕਾ ਲਹਿਰ ਆਉਂਦੀ ਹੈ, ਉਸ ਤੋਂ ਬਾਅਦ ਨਿਰੰਕਾਰੀ ਲਹਿਰ ਜਿਹੜੀ ਆਉਂਦੀ ਹੈ। ਔਰ ਉਹਦੇ ਵਿੱਚ ਕੀ ਸੀਗਾ, ਦੇਹਧਾਰੀ ਜਿਹੜੇ ਗੁਰੂ ਸੀਗੇ ਉਹਨਾਂ ਨੂੰ ਜਿਹੜਾ ਸੀਗਾ ਮੰਨਿਆ ਗਿਆ ਸੀ। ਪਰ ਜਿਹੜਾ ਸਿੰਘ ਸਭਾ ਲਹਿਰ ਹੈ ਤੇ ਇਸ ਲਹਿਰ ਦੇ ਵਿੱਚ ਜਿਹੜਾ ਹੈ ਕਿ ਜਿਹੜੇ ਗੁਰੂ ਸਾਹਿਬਾਨ ਸਨ ਔਰ ਦਸਾਂ ਗੁਰੂਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਜਿਹੜਾ ਆਪਣਾ ਇਹਨਾਂ ਨੇ ਗੁਰੂ ਮੰਨਿਆ। ਇਸ ਕਰਕੇ ਹੀ ਇਹਨਾਂ ਨੇ ਜਿਹੜਾ ਵਾ ਕੀ ਕਿਹਾ, ਇਸ ਨੂੰ ਸਿੰਘ ਸਭਾ ਜਿਹੜਾ ਨਾਮ ਦਿੱਤਾ। ਔਰ ਜਿਹੜਾ ਕੀ ਹੈ ਕਿ ਨਾਮਧਾਰੀ ਦੇ ਅੰਤ, ਨਾਮਧਾਰੀ ਲਹਿਰ ਦੇ ਅੰਤ ਦੇ ਵਿੱਚ ਕੀ ਸੀ, ਸਿੱਖਾਂ ਦੀ ਜਿਹੜੀ ਤੀਜੀ ਲਹਿਰ ਸੀ ਉਹ ਸੀਗੀ ਸਿੰਘ ਸਿੰਘ ਲਹਿਰ, ਇਸੇ ਲਈ ਜਿਹੜਾ ਇਸ ਦਾ ਨਾਮ ਸਿੰਘ ਸਭਾ ਪਿਆ। ਓਕੇ, ਠੀਕ ਹੈ। ਤਾਂ ਨੈਕਸਟ ਜਿਹੜਾ ਹੈ, ਚਲੋ ਨੈਕਸਟ ਚੱਲਦੇ ਹਾਂ। ਤਾਂ ਸਥਾਪਨਾ ਇਸ ਦੀ ਕਿਵੇਂ ਹੁੰਦੀ? ਤਾਂ ਪਹਿਲੀ ਸਿੰਘ ਸਭਾ ਦੀ ਸਥਾਪਨਾ ਅਠਾਰਾਂ ਸੌ ਤਿਹੱਤਰ ਈਸਵੀ ਵਿੱਚ ਅੰਮ੍ਰਿਤਸਰ ਵਿੱਚ ਤਿੰਨ ਮੁੱਖ ਖਤਰਿਆਂ ਦੇ ਜਵਾਬ ਵਜੋਂ ਕੀਤੀ ਗਈ। ਇਹ ਤਿੰਨ ਖਤਰੇ ਜਿਹੜੇ ਮੁੱਖ ਤਿੰਨ ਖਤਰੇ ਕਿਹੜੇ ਸੀਗੇ? ਤਾਂ ਪਹਿਲੀ ਪਹਿਲੀ ਸਿੰਘ ਸਭਾ ਦੀ ਸਥਾਪਨਾ ਅਠਾਰਾਂ ਸੌ ਦੇ ਵਿੱਚ ਹੁੰਦੀ ਹੈ, ਅਠਾਰਾਂ ਸੌ ਤਿਹੱਤਰ ਦੇ ਵਿੱਚ। ਪਹਿਲੀ ਕਿਹੜੀ ਹੀ ਮੁੱਖ ਖਤਰਾ ਕਿਹੜੇ ਸੀਗੇ? ਤਾਂ ਈਸਾਈ ਮਿਸ਼ਨਰੀ ਗਤੀਵਿਧੀ, ਜਿਨ੍ਹਾਂ ਨੇ ਵੱਧ ਤੋਂ ਵੱਧ ਸਿੱਖਾਂ ਨੂੰ ਈਸਾਈ ਬਣਾਉਣ ਦੀ ਕੋਸ਼ਿਸ਼ ਕੀਤੀ, ਠੀਕ ਹੈ, ਇੱਕ ਕਾਰਨ ਤਾਂ ਇਹੀ ਹੋ ਗਿਆ, ਇੱਕ ਜਵਾਬ ਤਾਂ ਇਹੀ ਹੋ ਗਿਆ। ਠੀਕ ਹੈ, ਇਸ ਕਰਕੇ ਜਿਹੜੀ ਸੀ ਸਿੰਘ ਸਭਾ ਦੀ ਜਿਹੜੀ ਸੀ ਸਥਾਪਨਾ ਕੀਤੀ ਗਈ ਕਿ ਵੱਧ ਤੋਂ ਵੱਧ ਜਿਹੜਾ ਸੀ ਜੋ ਇਸ ਈਸਾਈ ਮਿਸ਼ਨਰੀ ਸੀ, ਉਹ ਗਤੀਵਿਧੀਆਂ ਦੇ ਵਿੱਚ ਸੀ ਕਿ ਵੱਧ ਤੋਂ ਵੱਧ ਜਿਹੜੇ ਈਸਾਈ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਸਿੱਖਾਂ ਨੂੰ। ਓਕੇ, ਆਰੀਆ ਸਮਾਜ ਨੂੰ ਉਹਨਾਂ ਦੀਆਂ ਸ਼ੁੱਧੀ ਸ਼ੁੱਧੀਕਰਨ ਮੁਹਿੰਮਾਂ ਦਾ ਉਲਟਾ ਧਰਮ ਧਰਮ ਬਣਾਉਣਾ, ਜੋ ਕਿ ਦੇਸ਼ ਵਿੱਚ ਹਿੰਦੂ ਰਾਸ਼ਟਰਵਾਦ ਦੀ ਚੇਤਨਾ ਦੇ ਵਾਧੇ ਲਹਿਰ ਦਾ ਹਿੱਸਾ ਸਨ। ਅਤੇ ਠੀਕ ਹੈ, ਇਹ ਦੂਸਰਾ ਕਾਰਨ ਹੋ ਜਾਂਦਾ ਹੈ ਕਿ ਜੋ ਆਰੀਆ ਸਮਾਜ ਸੀਗਾ ਦੇਸ਼ ਦੇ ਵਿੱਚ ਕੀ ਕਰਨਾ ਚਾਹੁੰਦਾ ਸੀਗਾ, ਉਹਨਾਂ ਦੀ ਸ਼ੁੱਧੀਕਰਨ ਮੁਹਿੰਮਾਂ ਕਿਹੋ ਜਿਹੀਆਂ ਸਨ? ਉਲਟਾ ਧਰਮ ਧਰਮ ਬਣਾਉਣਾ, ਕਿ ਦੇਸ਼ ਵਿੱਚ ਜਿਹੜਾ ਵਾ ਹਿੰਦੂ ਰਾਸ਼ਟਰ, ਯਾਨੀ ਕਿ ਹਿੰਦੂ ਰਾਸ਼ਟਰੀ ਚੇਤਨਾ ਦੇ ਵਾਧੇ ਲਹਿਰ ਦਾ ਹਿੱਸਾ ਸਨ। ਉਸ ਤੋਂ ਅੱਗੇ ਨਾਮਧਾਰੀ ਸਿੱਖਾਂ ਵਰਗੇ ਸਮੂਹ ਦੀਆਂ ਬਾਗੀ ਕਾਰਵਾਈਆਂ ਕਾਰਨ ਆਮ ਤੌਰ ਤੇ ਸਿੱਖਾਂ ਦੀ ਬਰਤਾਨਵੀ ਸਰਪ੍ਰਸਤੀ ਗੁਆਉਣ ਦੀ ਸੰਭਾਵਨਾ, ਕਿ ਜਿਹੜੇ ਨਾਮਧਾਰੀ ਸਨ ਇਹ ਵੀ ਜਿਹੜੇ ਸੀਗੇ ਬਾਗੀ ਹੋ ਚੁੱਕੇ ਸਨ, ਇਹ ਬਾਗੀ ਕਾਰਵਾਈਆਂ ਕਰਨ ਲੱਗ ਪਏ ਸਨ, ਜਿਸ ਕਾਰਨ ਕੀ ਹੁੰਦਾ ਆਮ ਤੌਰ ਤੇ ਜਿਹੜੀ ਸਿੱਖਾਂ ਦੀ ਬਰਤਾਨਵੀ ਸਰਪ੍ਰਸਤੀ ਗੁਆਉਣ ਦੀ ਸੰਭਾਵਨਾ ਜਿਹੜੀ ਉਹ ਵੱਧ ਜਾਂਦੀ ਹੈ। ਇਸ ਕਰ ਕਰਕੇ ਜਿਹੜੀ ਸਿੰਘ ਸਭਾ ਜਿਹੜੀ ਹੈ ਲਹਿਰ ਦੀ ਸਥਾਪਨਾ ਕੀਤੀ ਗਈ। ਨੈਕਸਟ ਕੀ ਹੈ? ਸਿੰਘ ਸਭਾ ਦੇ ਸਮਾਂਤਰਣ ਅਠਾਰਾਂ ਸੌ ਉਣੱਤਰ ਈਸਵੀ ਵਿੱਚ ਜਿਹੜਾ ਹੈ ਪੰਜਾਬੀ ਮੁਸਲਮਾਨਾਂ ਨੇ ਆਪਣੇ ਆਪ ਨੂੰ ਕੀ ਕਰ ਦਿੱਤਾ? ਅਜਾਮੁਨ ਮਨ, ਠੀਕ ਹੈ, ਅਜਾਮੁਨ ਇਹ ਇਸਲਾਮੀਆਂ ਨਾਲ ਸੰਬੰਧਿਤ ਕੀਤਾ। ਇਸ ਤਰ੍ਹਾਂ ਕੀ ਹੋਇਆ, ਜੋ ਬ੍ਰਹਮੋ ਸਮਾਜ ਸੀ, ਠੀਕ ਹੈ, ਅੰਗਰੇਜ਼ੀ ਬੋਲਣ ਵਾਲੇ ਬੰਗਾਲੀਆਂ ਦੀ ਬਣੀ ਹਿੰਦੂ ਸੁਧਾਰ ਲਹਿਰ ਉਸ ਸਮੇਂ ਪੰਜਾਬ ਵਿੱਚ ਬ੍ਰਿਟਿਸ਼ ਪ੍ਰਸ਼ਾਸਨ ਦੇ ਹੇਠਾਂ ਹੇਠਲੇ ਹਿੱਸੇ ਵਜੋਂ ਜਿਹੜੀ ਸੀ ਕੰਮ ਕਰਦੀ ਸੀ। ਕੌਣ ਕਰਦੀ ਸੀ? ਬ੍ਰਹਮੋ ਸਮਾਜ, ਜੋ ਕਿ ਅੰਗਰੇਜ਼ੀ ਬੋਲਣ ਵਾਲੇ ਬੰਗਾਲੀਆਂ ਦੀ ਬਣੀ ਹਿੰਦੂ ਸੁਧਾਰ ਲਹਿਰ ਸੀ। ਔਰ ਇਹ ਕਿਸ ਦੇ ਹੇਠਲੇ ਜਿਹੜੇ ਹੇਠਲੇ ਹਿੱਸੇ ਵਜੋਂ ਜਿਹੜੀ ਸੀ ਕੰਮ ਕਰਦੀ ਸੀ? ਬ੍ਰਿਟਿਸ਼ ਪ੍ਰਸ਼ਾਸਨ ਨੇ। ਜਿਹੜਾ ਸੀ ਅਠਾਰਾਂ ਸੌ ਸੱਠ ਈਸਵੀ ਦੇ ਵਿੱਚ ਜਿਹੜਾ ਸੀਗਾ ਕਈ ਪੰਜਾਬੀ ਸ਼ਹਿਰਾਂ ਵਿੱਚ ਕਿ ਕਈ ਪੰਜਾਬੀ ਸ਼ਹਿਰਾਂ ਵਿੱਚ ਜਿਹੜੀ ਜਿਹੜੀਆਂ ਸੀਗੀਆਂ ਸੰਸਥਾਵਾਂ, ਸ਼ਾਖਾਵਾਂ ਆਪਣੀਆਂ ਉਹ ਸਥਾਪਿਤ ਕਰਦੇ ਆ, ਠੀਕ ਹੈ, ਸਥਾਪਿਤ ਕੀਤੀਆਂ। ਔਰ ਇਹਨਾਂ ਸਮਾਜਿਕ ਧਾਰਮਿਕ ਜਥੇਬੰਦੀਆਂ ਨੇ ਸਿੰਘ ਸਭਾ ਦੇ ਗਠਨ ਲਈ ਵੀ ਪ੍ਰੇਰਿਆ। ਇਹਨਾਂ ਹੀ ਜਥੇਬੰਦੀਆਂ ਨੇ, ਜੋ ਧਾਰਮਿਕ ਸਮਾਜਿਕ ਜੋ ਜਥੇਬੰਦੀਆਂ ਬਣਾਈਆਂ ਗਈਆਂ ਸੀਗੀਆਂ, ਇਹਨਾਂ ਨੇ ਹੀ ਕੀ ਕੀਤਾ? ਸਿੱਖਾਂ ਨੂੰ ਜਿਹੜਾ ਸੀ ਸਿੰਘ ਸਭਾ ਦੇ ਗਠਨ ਲਈ ਪ੍ਰੇਰਿਆ। ਠੀਕ ਹੈ, ਅੱਗੇ ਆਰੀਆ ਸਮਾਜ ਲਹਿਰ, ਜਿਸ ਦੀ ਸਥਾਪਨਾ ਗੁਜਰਾਤ ਦੇ ਇੱਕ ਬ੍ਰਾਹਮਣ ਸਵਾਮੀ ਦਇਆਨੰਦ ਸਰਸਵਤੀ ਦੁਆਰਾ ਜਿਹੜੀ ਸੀ ਕੀਤੀ ਗਈ ਸੀ। ਠੀਕ ਹੈ, ਕਿੱਥੋਂ ਦੇ ਸੀਗੇ? ਗੁਜਰਾਤ ਦੇ ਕੀਤੀ ਗਈ ਸੀ। ਔਰ ਅਠਾਰਾਂ ਸੌ ਸਤੱਤਰ ਈਸਵੀ ਦੇ ਵਿੱਚ ਕੀ ਹੈ, ਅਠਾਰਾਂ ਸੌ ਸਤੱਤਰ ਈਸਵੀ ਦੇ ਵਿੱਚ ਜਿਹੜੇ ਸੀ ਪੰਜਾਬ ਆਉਂਦੇ ਆ, ਇੱਥੇ ਜਿਹੜੀਆਂ ਸਿੱਖਿਆ ਦੇ ਮਾਧਿਅਮ ਵਜੋਂ ਹਿੰਦੀ ਦੀ ਵਰਤੋਂ ਜਿਹੜੀ ਆ, ਹਿੰਦੀ ਦੀ ਵਰਤੋਂ ਨੂੰ ਉਤਸ਼ਾਹਿਤ ਕੀਤਾ। ਓਕੇ, ਤਾਂ ਕੀ ਕਰਦੇ ਨੇ ਇਹ ਸਵਾਮੀ ਦਇਆਨੰਦ ਸਰਸਵਤੀ? ਤੇ ਇਹਨਾਂ ਨੇ ਜਿਹੜਾ ਸੀ ਇੱਥੇ ਆਉਂਦੇ ਆ, ਇੱਥੇ ਇਹਨਾਂ ਨੇ ਆਣ ਕੇ ਜਿਹੜਾ ਵਾ ਸਿੱਖਿਆ ਦਾ ਪ੍ਰਸਾਰ ਕੀਤਾ, ਪੰਜਾਬ ਵਿੱਚ ਆਏ ਅਠਾਰਾਂ ਸੌ ਸਤੱਤਰ ਈਸਵੀ ਵਿੱਚ। ਪਰ ਇਹਨਾਂ ਨੇ ਕੀ ਕੀਤਾ ਕਿ ਸਿੱਖਿਆ ਦੇ ਮਾਧਿਅਮ ਵਜੋਂ ਜਿਹੜਾ ਸੀ ਹਿੰਦੀ ਨੂੰ ਜਿਹੜਾ ਸੀਗਾ ਉਤਸ਼ਾਹਿਤ ਕੀਤਾ, ਯਾਨੀ ਕਿ ਉਸ ਨੂੰ ਵਰਤਣਾ ਸ਼ੁਰੂ ਕੀਤਾ। ਨੈਕਸਟ ਇਸ ਦੀ ਸਥਾਪਨਾ ਬਾਰੇ ਹੀ ਹੈ। ਤਾਂ ਬਰਤਾਨਵੀ ਹਿੰਦੂ ਲੋਕਾਂ ਨੇ ਨਵੇਂ ਸਿੱਖਿਆ ਭਾਗ ਨੂੰ ਵਿਸ਼ੇਸ਼ ਤੌਰ ਤੇ ਜਿਹੜਾ ਸੀ ਆਕਰਸ਼ਿਤ ਕਰਨਾ ਕਰਨਾ ਇਸੇ ਇਸਨੇ ਜਿਹੜਾ ਸੀ ਇੱਕ ਸ਼ੁੱਧ ਜਿਹੜੀ ਹੈ ਤਰਕਸ਼ੀਲ ਕੋਡਬੰਦ ਹਿੰਦੂਵਾਦ ਦਾ ਸਮਰਥਨ ਕੀਤਾ ਔਰ ਇੱਕ ਵੈਦਿਕ ਸੁਨਹਿਰੀ ਯੁੱਗ ਤੇ ਆਧਾਰਿਤ ਹੈ, ਜਿਸ ਤੇ ਜਿਹੜਾ ਸੀ ਹਿੰਦੂ ਸਮਾਜ ਦਾ ਮਾਡਲ ਬਣਾਉਣਾ ਹੈ। ਇਸ ਦੀ ਕਲਪਨਾ ਜਿਹੜੀ ਸੀ, ਜਿਸ ਦੀ ਕਲਪਨਾ ਕੁਝ ਪੋਸਟ ਵੈਦਿਕ ਵਿਚਾਰਾਂ ਨੂੰ ਬਰਕਰਾਰ ਰੱਖਦੇ ਹੋਏ ਸੱਭਿਆਚਾਰਕ ਪਰੰਪਰਾਵਾਂ ਦੀ ਚੋਣਵੇਂ ਰੂਪ ਵਿੱਚ ਜਿਹੜਾ ਸੀ ਪੁਨਰ ਵਿਆਖਿਆ ਕਰਕੇ ਕੀਤੀ ਗਈ ਸੀ। ਔਰ ਉਸਨੇ ਜਿਹੜਾ ਸੀਗਾ ਬਹੁਵੇਦ ਦਾ ਜਿਹੜੇ ਸੀਗੇ ਕੌਣ, ਬਹੁ ਦੇਵਵਾਦ, ਮੂਰਤੀ ਅਤੇ ਅਵਤਾਰ ਪੂਜਾ, ਜਿਹੜਾ ਮੰਦਰਾਂ ਦੀਆਂ ਭੇਟਾਂ, ਤੀਰਥ ਯਾਤਰਾਵਾਂ, ਵਿਧਵਾ ਪੁਨਰ ਵਿਆਹ ਦੀ ਮਨਾਹੀ, ਓਕੇ, ਤਾਂ ਬਾਲ ਵਿਆਹ ਹੋ ਗਿਆ, ਸਤੀ ਪ੍ਰਥਾ ਹੋ ਗਿਆ, ਬ੍ਰਾਹਮਣ ਦੇ ਪੁਜਾਰੀ ਕ੍ਰਾਂਤੀ ਵਰਗੀਆਂ ਸਮਕਾਲੀ ਹਿੰਦੂ ਪ੍ਰਥਾਵਾਂ ਨੂੰ ਜਿਹੜਾ ਸੀ ਪ੍ਰਤਿਤ ਪ੍ਰਥਾਵਾਂ ਵਜੋਂ ਜਿਹੜਾ ਸੀ ਰੱਦ ਕਰ ਦਿੱਤਾ ਗਿਆ। ਔਰ ਜਿਨ੍ਹਾਂ ਨੂੰ ਅਜਿਹੀ ਭਟਕਾਣਾਵਾਂ ਸੌਰੀ ਜਿਨ੍ਹਾਂ ਨੂੰ ਅਜਿਹੀਆਂ ਕੀ ਕੀਤਾ ਗਿਆ, ਭਟਕਣ ਭਟਕਣ ਜਿਹੜੀਆਂ ਵਾਵਾਂ ਪੇਸ਼ ਕਰਕੇ ਜਨਤਾ ਨੂੰ ਜਿਹੜਾ ਸੀ ਗੁੰਮਰਾਹ ਕੀਤਾ ਗਿਆ ਮੰਨਿਆ ਜਾਂਦਾ, ਐਵੇਂ ਮੰਨਿਆ ਜਾਂਦਾ ਹੈ। ਔਰ ਇਹ ਖੰਡਨ ਸਿੱਖ ਪਰੰਪਰਾ ਦੇ ਅਨੁਸਾਰ ਸਨ। ਔਰ ਇਹ ਖੰਡਨ ਕਿਸ ਦੇ ਕਿਸ ਪਰੰਪਰਾ ਦੇ ਅਨੁਸਾਰ ਸਨ? ਸਿੱਖ ਪਰੰਪਰਾ ਦੇ। ਔਰ ਬਹੁਤ ਸਾਰੇ ਨੌਜਵਾਨ ਸਿੱਖ ਸੁਧਾਰੀਆਂ ਨੇ ਜਿਹੜੇ ਸੀ ਸ਼ੁਰੂ ਦੇ ਵਿੱਚ ਜਿਹੜੇ ਸੀ ਈਸਾਈ ਮਿਸ਼ਨਰੀਆਂ ਦੇ ਵੱਧ ਰਹੇ ਪ੍ਰਭਾਵ ਨੂੰ ਰੋਕਣ ਲਈ ਬਹੁਤ ਉਹਨਾਂ ਨਾਲ ਜਿਹੜਾ ਸੀ ਤਾਲਮੇਲ ਕੀਤਾ ਸੀਗਾ, ਕਿ ਮਤਲਬ ਕਿ ਜੋ ਈਸਾਈ ਧਰਮ ਦਾ ਪ੍ਰਭਾਵ ਵੱਧ ਰਿਹਾ ਸੀਗਾ ਤੇ ਜਿਸ ਕਾਰਨ ਕਰਕੇ ਜਿਹੜਾ ਸੀਗਾ ਇੱਥੋਂ ਦੇ ਜੋ ਨੌਜਵਾਨ ਸੀਗੇ, ਠੀਕ ਹੈ, ਉਹਨਾਂ ਨੇ ਜਿਹੜਾ ਸੀ ਉਹਨਾਂ ਦੇ ਨਾਲ ਕੀ ਤਾਲਮੇਲ ਕਰਨ ਜਿਹੜਾ ਸੀਗਾ ਪ੍ਰਭਾਵ ਨੂੰ ਰੋਕਣ ਲਈ, ਈਸਾਈਆਂ ਮਿਸ਼ਨਰੀਆਂ ਦੇ ਵੱਧ ਰਹੇ ਪ੍ਰਭਾਵ ਨੂੰ ਰੋਕਣ ਲਈ ਜਿਹੜਾ ਸੀ ਉਹਨਾਂ ਨਾਲ ਜਿਹੜਾ ਤਾਲਮੇਲ ਕੀਤਾ ਇਹਨਾਂ ਨੇ। ਕਿਹਨਾਂ ਨੇ? ਜੋ ਸਿੱਖ ਨੌਜਵਾਨ ਸਨ। ਓਕੇ, ਠੀਕ ਹੈ। ਤਾਂ ਨੈਕਸਟ ਜਿਹੜਾ ਹੈ, ਤਾਂ ਨੈਕਸਟ ਅੰਮ੍ਰਿਤਸਰ ਸਿੰਘ ਸਭਾ। ਹੁਣ ਦੇਖੋ ਸਿੰਘ ਸਭਾ ਤਾਂ ਹੈ, ਪਰ ਅੰਮ੍ਰਿਤਸਰ ਇਹਦੇ ਵਿੱਚ ਦੋ ਤਰ੍ਹਾਂ ਦੀਆਂ ਸਭਾਵਾਂ ਸਨ, ਇੱਕ ਅੰਮ੍ਰਿਤਸਰ ਦੀ ਤੇ ਇੱਕ ਲਾਹੌਰ ਸਿੰਘ ਸਭਾ। ਇੱਕ ਅੰਮ੍ਰਿਤਸਰ ਸਿੰਘ ਸਭਾ, ਦੂਸਰੀ ਲਾਹੌਰ ਸਿੰਘ ਸਭਾ। ਚਲੋ ਤਾਂ ਪਹਿਲਾਂ ਆਪਾਂ ਕਰਦੇ ਹਾਂ ਅੰਮ੍ਰਿਤਸਰ ਸਿੰਘ ਸਭਾ। ਪਹਿਲੀ ਸਿੰਘ ਸਭਾ, ਜਿਸ ਨੂੰ ਅਸੀਂ ਅੰਮ੍ਰਿਤਸਰ ਸਿੰਘ ਸਭਾ ਵੀ ਕਿਹਾ ਜਾਂਦਾ ਹੈ, ਦੀ ਜਿਹੜੀ ਸਥਾਪਨਾ ਖੱਤਰੀ ਸਨਾਤਨ ਸਿੱਖਾਂ, ਗਿਆਨੀਆਂ ਅਤੇ ਪੰਥੀ ਜਿਹੜੇ ਪੰਥੀਆਂ ਦੇ ਇੱਕ ਧੜੇ ਦੁਆਰਾ ਜਿਹੜੀ ਹੈ ਉਹ ਕੀਤੀ ਗਈ ਔਰ ਇਹਨਾਂ ਦਾ ਸਮਰਥਨ ਕੀਤਾ ਗਿਆ ਸੀਗਾ, ਠੀਕ ਹੈ।
ਜਿਨ੍ਹਾਂ ਵਿੱਚ ਬਹੁਤ ਸਾਰੇ ਮੁੱਢਲੇ ਸਿੱਖ ਗੁਰੂਆਂ ਦੇ ਸਿੱਧੇ ਜਿਹੜੇ ਸੀਗੇ ਵੰਸ਼ਜ ਸਨ। ਮਤਲਬ ਕਿ ਕਿੰਨਾਂ ਦੇ ਵੰਸ਼ਜ ਸਨ? ਸਿੱਧੇ ਹੀ ਗੁਰੂਆਂ ਦੇ ਵੰਸ਼ਜ ਸਨ। ਓਕੇ, ਉਹਨਾਂ ਨੇ ਸੀ ਖੰਡੇ ਦੀ ਪੌਹਲ ਸਮਾਰੋਹ ਵਰਗੀਆਂ ਖਾਲਸ ਜਿਹੜਾ ਵਾ ਖਾਲਸਾਈ ਪ੍ਰਥਾਵਾਂ ਨੂੰ ਇਸ ਆਧਾਰ ਤੇ ਰੱਦ ਕਰ ਦਿੱਤਾ ਸੀ ਕਿ ਇਸ ਨਾਲ ਉਹਨਾਂ ਦੀ ਜਾਤ ਨੂੰ ਖਤਰਾ ਹੈ। ਠੀਕ ਹੈ, ਤਾਂ ਉਹਨਾਂ ਨੇ ਕੀ ਕਿਹਾ ਕਿ ਇਸ ਨਾਲ ਕੀ ਹੈ, ਉਹਨਾਂ ਦੀ ਜਾਤ ਨੂੰ ਕੀ ਹੈ, ਖਤਰਾ ਹੈ, ਤੇ ਇਹ ਕਹਿ ਕੇ ਜਿਹੜਾ ਸੀ ਕੀ ਕਰ ਦਿੱਤਾ ਗਿਆ ਸੀਗਾ? ਰੱਦ ਕਰ ਦਿੱਤਾ ਗਿਆ ਸੀਗਾ। ਔਰ ਉਹਨਾਂ ਦੀਆਂ ਰਸਮਾਂ ਦੀਆਂ ਹੱਦਾਂ ਨੂੰ ਜਿਹੜਾ ਸੀ ਦੂਸ਼ਿਤ ਕੀਤਾ ਗਿਆ। ਔਰ ਉਹਨਾਂ ਦੀਆਂ ਜੋ ਰਸਮਾਂ ਸਨ, ਜੋ ਉਹਨਾਂ ਦੇ ਰੀਤੀ ਰਿਵਾਜ ਸਨ, ਉਹਨਾਂ ਨੂੰ ਕੀ ਕੀਤਾ ਗਿਆ? ਦੂਸ਼ਿਤ ਕੀਤਾ ਗਿਆ। ਯਾਨੀ ਕਿ ਕਹਿਣ ਦਾ ਭਾਵ ਹੈ ਉਹਨਾਂ ਦਾ ਜਿਹੜਾ ਵਾ, ਠੀਕ ਹੈ, ਓਕੇ, ਦੂਸ਼ਿਤ ਕੀਤਾ ਗਿਆ। ਨੈਕਸਟ ਜਿਹੜਾ ਹੈ, ਜਿਸ ਨੂੰ ਉਹ ਵਡਮੁੱਲੇ ਮੰਨਦੇ ਸਨ, ਕਿ ਜੋ ਉਹਨਾਂ ਦੀਆਂ ਪਰੰਪਰਾਵਾਂ ਸਨ ਉਹਨਾਂ ਦੇ ਉੱਪਰ ਜਿਹੜਾ ਇਹਨਾਂ ਨੇ ਉਹਨਾਂ ਦਾ ਵਿਰੋਧ, ਉਹਨਾਂ ਨੂੰ ਜਿਹੜਾ ਇਹਨਾਂ ਨੇ ਖੰਡਨ ਕੀਤਾ, ਜਿਸ ਕਾਰਨ ਕਰਕੇ ਉਹਨਾਂ ਨੇ ਜਿਹੜਾ ਸੀਗਾ ਮੁੱਢਲੇ, ਜਿਨ੍ਹਾਂ ਨੂੰ ਉਹ ਮੁੱਢਲੇ ਮੰਨਦੇ ਸਨ, ਉਹਨਾਂ ਦੇ ਵਿਰੋਧ ਵਿੱਚ। ਉਹ ਆਪਣੇ ਆਪ ਨੂੰ ਸਨਾਤਨ ਸਿੱਖ ਸਮਝਦੇ ਸਨ, ਠੀਕ ਹੈ, ਮੁੱਢਲੇ ਸਿੱਖ ਸਮਝਦੇ ਸਨ ਅਤੇ ਅਠਾਰਵੀਂ ਅਤੇ ਬਸਤੀਵਾਦੀ ਯੁੱਗ ਦੇ ਉੱਨੀਵੀਂ ਸਦੀ ਦੇ ਪੰਜਾਬ ਵਿੱਚ ਜਿਹੜੇ ਸੀ ਗੁਰਦੁਆਰਿਆਂ ਅਤੇ ਸਿੱਖ ਸੰਸਥਾਵਾਂ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਸਮਾਜਿਕ ਪ੍ਰਮੁੱਖਤਾ ਪ੍ਰਾਪਤ ਕੀਤੀ। ਕੀ ਹੁੰਦਾ ਹੈ ਕਿ ਯਾਨੀ ਕਿ ਉੱਨੀਵੀਂ ਸਦੀ ਦੇ ਵਿੱਚ ਬਸਤੀਵਾਦੀ ਯੁੱਗ ਕਿਹੜਾ ਸੀਗਾ? ਅਠਾਰਵੀਂ ਤੋਂ ਲੈ ਕੇ ਉੱਨੀਵੀਂ ਸਦੀ ਦੇ ਵਿੱਚ ਜਿਹੜਾ ਸੀਗਾ ਕੀ ਸੀ? ਬਸਤੀਵਾਦੀ ਯੁੱਗ ਸੀਗਾ, ਯਾਨੀ ਕਿ ਅੰਗਰੇਜ਼ ਸਨ ਇੱਥੇ। ਔਰ ਉਸ ਸਮੇਂ ਦੇ ਵਿੱਚ ਜਿਹੜੀਆਂ ਵਾ ਕਈ ਪੰਜਾਬ ਦੇ ਵਿੱਚ, ਜਦੋਂ ਪੰਜਾਬ ਅਠਾਰਾਂ ਸੌ ਉਣੰਜਾ ਈਸਵੀ ਦੇ ਵਿੱਚ ਜਿਹੜਾ ਹੈ ਅੰਗਰੇਜ਼ਾਂ ਦੇ ਦੁਆਰਾ ਉਸ ਤੇ ਕਬਜ਼ਾ ਕਰਕੇ ਉਹਨੂੰ ਅੰਗਰੇਜ਼ੀ ਸਾਮਰਾਜ ਵਿੱਚ ਸ਼ਾਮਿਲ ਕੀਤਾ ਗਿਆ, ਤਾਂ ਉਸ ਸਮੇਂ ਜਿਹੜੀਆਂ ਸਮਾਜਿਕ ਜਿਹੜੀ ਪ੍ਰਮੁੱਖਤਾ ਸੀ ਉਹ ਪ੍ਰਾਪਤ ਕਰ ਲਈ ਜਾਂਦੀ ਹੈ ਕਬਜ਼ੇ ਤੋਂ ਬਾਅਦ। ਓਕੇ, ਕਿੰਨਾਂ ਦੇ ਦੁਆਰਾ? ਅੰਗਰੇਜ਼ਾਂ ਦੇ ਦੁਆਰਾ। ਜਦੋਂ ਖਾਲਸਾ ਜਿਹੜਾ ਸੀ ਯੋਧਿਆਂ ਨੇ ਜਿਹੜਾ ਵਾ ਮੁਗਲ ਰਾਜ, ਅਫਗਾਨ, ਹੁਣ ਜਦੋਂ ਮੁਗਲ ਸਨ, ਦੇਖੋ ਇੱਕ ਤਾਂ ਅੰਗਰੇਜ਼ ਸੀਗੇ, ਅੰਗਰੇਜ਼ ਸਨ, ਔਰ ਜਿਹੜਾ ਸੀਗਾ ਉਸ ਤੋਂ ਪਹਿਲਾਂ ਕੌਣ ਸਨ? ਅਫਗਾਨ ਸਨ। ਅਫਗਾਨ, ਅਫਗਾਨਾਂ ਤੋਂ ਪਹਿਲਾਂ ਮੁਗਲ। ਮੁਗਲ ਜਿਵੇਂ ਅਬਦੁਲ ਸਮਦ ਖਾਨ, ਉਹ ਜਿਹੜੇ ਸੀਗੇ ਪੰਜਾਬ ਦੇ ਸੂਬੇਦਾਰ ਰਹੇ, ਉਸ ਤੋਂ ਬਾਅਦ ਉਹਨਾਂ ਦੇ ਪੁੱਤਰ ਜ਼ਕਰੀਆ ਖਾਨ, ਫਿਰ ਜਿਹੜੇ ਸੀਗੇ ਮੀਰ ਮਨੂ ਹੋ ਗਿਆ ਤੇ ਸ਼ਾਹ ਨਵਾਜ਼ ਖਾਨ। ਤੇ ਇਹਨਾਂ ਦੁਆਰਾ ਜਿਹੜਾ ਸੀਗਾ ਸਿੱਖਾਂ ਦੇ ਉੱਪਰ ਕਾਫੀ ਜ਼ਿਆਦਾ ਜਿਹੜੇ ਸੀ ਅੱਤਿਆਚਾਰ ਜਿਹੜੇ ਆ ਉਹ ਕੀਤੇ ਗਏ ਸੀਗੇ, ਜਿਸ ਕਾਰਨ ਕਰਕੇ ਹਮੇਸ਼ਾ ਹੀ ਸਿੱਖਾਂ ਨੇ ਜਿਹੜਾ ਹੈ ਕੁਰਬਾਨੀਆਂ ਦਿੱਤੀਆਂ ਇੱਥੇ। ਠੀਕ ਹੈ, ਤਾਂ ਉਸ ਤੋਂ ਬਾਅਦ ਜਿਹੜਾ ਵਾ ਕਿ ਸਮਾਜਿਕ ਪ੍ਰਮੁੱਖਤਾ ਜਿਹੜੀ ਆ ਪ੍ਰਾਪਤ ਕੀਤੀ ਇਹਨਾਂ ਨੇ, ਕਿਹਨਾਂ ਨੇ? ਸਿੱਖਾਂ ਨੇ। ਜਦ ਕਿ ਖਾਲਸਾ ਯੋਧਿਆਂ ਨੇ ਮੁਗਲ ਰਾਜ, ਅਫਗਾਨ ਫੌਜਾਂ ਦਾ ਟਾਕਰਾ ਵੀ ਕੀਤਾ। ਠੀਕ ਹੈ, ਸਿੱਖ ਕੌਮ ਸੀ ਜਦੋਂ ਕਿ ਸਨਾਤਨ ਧੜੇ ਦੇ ਨੇ ਜਿਹੜਾ ਵਾ ਖਾਲਸਾ ਸਮੂਹਾਂ, ਜੋ ਖਾਲਸਾ ਸਮੂਹ ਮਤਲਬ ਜੱਥੇ ਜੋ ਬਾਅਦ ਵਿੱਚ ਮਿਸਲਾਂ ਦਾ ਰੂਪ ਧਾਰਨ ਕੀਤਾ, ਦੇ ਅੰਦਰ ਜਿਹੜਾ ਸੀ ਜਮਰੂਹੀ ਪ੍ਰਵਿਰਤੀ ਨੂੰ ਜਿਹੜਾ ਵਾ ਨਾਰਾਜ਼ ਕੀਤਾ। ਉਹ ਜਿਹੜੇ ਸੀ ਮੁੱਖ ਧਾਰਾ ਖਾਲਸਾ ਅਭਿਆਸਾਂ ਤੋਂ ਦੂਰ ਰਹਿਣ ਦੇ ਜਿਹੜੇ ਆ ਬਾਵਜੂਦ, ਮਤਲਬ ਕਿ ਦੇਖੋ ਜਦੋਂ ਜੰਗਲਾਂ ਦੇ ਵਿੱਚ ਜਾ ਕੇ ਰਹਿੰਦੇ ਆ ਨਾ, ਜਦੋਂ ਬਹੁਤ ਅੱਤਿਆਚਾਰ ਵੱਧ ਜਾਂਦਾ ਹੈ ਮੁਗਲਾਂ ਦਾ, ਅਫਗਾਨਾਂ ਦਾ, ਉਸ ਕਾਰਨ ਕਰਕੇ ਕੀ ਹੁੰਦਾ ਹੈ ਕਿ ਜਿਹੜਾ ਵਾ ਫਿਰ ਜਿਹੜੇ ਸਿੱਖ ਸੀਗੇ ਉਹ ਕਿੱਥੇ ਚਲੇ ਜਾਂਦੇ ਆ? ਜੰਗਲਾਂ ਦੇ ਵਿੱਚ ਚਲੇ ਜਾਂਦੇ ਆ, ਠੀਕ ਹੈ। ਜੰਗਲਾਂ ਵਿੱਚ ਜਾ ਕੇ ਜਿਹੜਾ ਵਾ ਉਹਨਾਂ ਨੇ ਰਹਿਣਾ ਸ਼ੁਰੂ ਕੀਤਾ। ਪਰ ਫਿਰ ਵੀ ਕਹਿੰਦੇ ਆ ਕਿ ਕੀ ਹੈ, ਇਸ ਦੇ ਇਹਨਾਂ ਸਾਰਿਆਂ ਮਤਲਬ ਕਿ ਅਭਿਆਸ ਨਹੀਂ ਸੀ ਹੁੰਦੇ ਉਹਨਾਂ ਦੇ ਕੋਲ, ਫਿਰ ਵੀ ਜਿਹੜਾ ਵਾ ਦੂਰ ਰਹਿਣ ਦੇ ਬਾਵਜੂਦ ਵੀ ਵਿਆਪਕ ਸਿੱਖ ਪੰਥ ਦੇ ਅੰਦਰ ਸਹਿ ਮੌਜੂਦਗੀ ਜਿਹੜੀ ਆ ਉਹ ਜਾਰੀ ਰੱਖੀ ਉਹਨਾਂ ਨੇ ਆਪਣੇ ਅੰਦਰ, ਯਾਨੀ ਕਿ ਜੋ ਉਹਨਾਂ ਦੀ ਬਹਾਦਰੀ ਸੀ ਜਾਂ ਸਿੱਖ ਧਰਮ ਦੇ ਜਿਹੜੇ ਜਿਵੇਂ ਕਿ ਉਹਨੇ ਮਤਲਬ ਕਿ ਸਿੱਖ ਧਰਮ ਦੀ ਜੋ ਪਵਿੱਤਰਤਾ ਸੀ, ਜੋ ਉਸਦੇ ਸਿਧਾਂਤ ਸੀਗੇ, ਉਹਨਾਂ ਦੇ ਉੱਪਰ ਜਿਹੜੇ ਉਹ ਪੂਰੇ ਉਤਰਦੇ ਆ। ਅੱਗੇ ਇਹੀ ਹੈ ਕਿ ਅੰਮ੍ਰਿਤਸਰ ਸਿੰਘ ਸਭਾ ਤੇ ਸਨਾਤਨ ਸਿੱਖ ਗੁਰੂ ਕਿਹੜੇ ਨੇ? ਗੁਰੂ ਨਾਨਕ ਦੇਵ ਜੀ ਨੂੰ ਜਿਹੜਾ ਸੀ ਹਿੰਦੂ ਦੇਵਤਾ ਵਿਸ਼ਨੂੰ ਦਾ ਅਵਤਾਰ ਜਾਂ ਮਤਲਬ ਅਵਤਾਰ ਜਿਹੜਾ ਸੀ ਮੰਨਿਆ ਜਾਂਦਾ ਸੀ। ਕਿਹਨਾਂ ਦੁਆਰਾ? ਹਿੰਦੂਆਂ ਦੇ ਦੁਆਰਾ, ਕਿ ਇਹ ਜਿਹੜੇ ਨੇ ਵਿਸ਼ਨੂੰ ਦਾ ਅਵਤਾਰ ਨੇ। ਕੌਣ? ਗੁਰੂ ਨਾਨਕ ਦੇਵ ਜੀ। ਅਤੇ ਸਿੱਖ ਧਰਮ ਨੂੰ ਜਿਹੜਾ ਸੀਗਾ ਵੈਸ਼ਨਵਵਾਦ, ਠੀਕ ਹੈ, ਤਾਂ ਸਿੱਖ ਧਰਮ ਨੂੰ ਕੀ ਸੀਗਾ? ਵੈਸ਼ਨਵਵਾਦ, ਯਾਨੀ ਕਿ ਹਿੰਦੂ ਧਰਮ ਦੀ ਜਿਹੜੀ ਸੀ ਵਿਸ਼ਨੂੰ ਆਧਾਰਿਤ ਪਰੰਪਰਾ, ਯਾਨੀ ਕਿ ਕਿਉਂਕਿ ਜਿਹੜੇ ਸੀ ਦੇਖੋ ਹੁਣ ਵਿਸ਼ਨੂੰ ਦਾ ਅਵਤਾਰ ਕਿਹਾ ਗਿਆ ਤੇ ਇਸ ਕਰਕੇ ਕੀ ਸੀਗਾ, ਸਿੱਖ ਧਰਮ ਨੂੰ ਕਿਹਾ ਜਾਂਦਾ ਸੀ ਕਿ ਇਹ ਹਿੰਦੂ ਦਾ ਹੀ ਇੱਕ ਰੂਪ ਹੈ, ਜਿਵੇਂ ਭਗਤੀ ਲਹਿਰ ਸੀ ਉਵੇਂ ਹੀ ਇੱਕ ਇਹ ਲਹਿਰ ਹੈ। ਪਰ ਨਹੀਂ, ਬਾਅਦ ਵਿੱਚ ਸਿੱਖ ਜੋ ਗੁਰੂ ਸਨ ਉਹਨਾਂ ਨੇ ਕਿਹਾ ਕਿ ਨਹੀਂ, ਇਹ ਇਵੇਂ ਨਹੀਂ ਹੈ, ਜਾਂ ਜਿਹੜੇ ਸਮਾਜ ਉਹਨਾਂ ਨੇ ਬਿਲਕੁਲ ਹੀ ਅਲੱਗ ਕੀਤਾ ਕਿ ਜਿਹੜਾ ਸਿੱਖ ਧਰਮ ਹੈ ਉਹ ਹਿੰਦੂਆਂ ਤੋਂ ਬਿਲਕੁਲ ਹੀ ਅਲੱਗ ਹੈ। ਓਕੇ, ਅੱਗੇ ਤਾਂ ਇੱਕਸਾਰ ਪਰੰਪਰਾ ਵਜੋਂ ਦੇਖਦੇ ਸੀਗੇ। ਇਹਨਾਂ ਵਿੱਚ ਸਨਾਤਨ ਵਿਚਾਰਾਂ ਦੇ ਨਿਰਮਲਾ, ਠੀਕ ਹੈ, ਉਦਾਸੀ ਅਤੇ ਗਿਆਨੀ ਸਕੂਲ ਜਿਹੜੇ ਸੀ ਸ਼ਾਮਿਲ ਸਨ। ਇਸ ਤਰ੍ਹਾਂ ਜਿਹੜਾ ਸੀਗਾ ਉਹਨਾਂ ਨੇ ਸਿੱਖ ਪਰੰਪਰਾ ਨੂੰ ਬ੍ਰਾਹਮਣਵਾਦੀ ਸਮਾਜਿਕ ਢਾਂਚੇ ਅਤੇ ਜਾਤੀ ਵਿਚਾਰਧਾਰਾ ਨਾਲ ਜੋੜਿਆ। ਜਦ ਕਿ ਜੇਕਰ ਅਸੀਂ ਗੱਲ ਕਰੀਏ ਤਾਂ ਬ੍ਰਾਹਮਣਵਾਦੀ ਸਮਾਜਿਕ ਢਾਂਚਾ ਮਤਲਬ ਕਿ ਇਹ ਤਾਂ ਹੁੰਦਾ ਹੀ ਹਿੰਦੂਆਂ ਦੇ ਵਿੱਚ ਹੈ, ਹੈ ਨਾ, ਬ੍ਰਾਹਮਣ, ਔਰ ਦੂਸਰਾ ਜਾਤੀ ਵਿਚਾਰਧਾਰਾ ਨਾਲ ਜੋੜਿਆ। ਤਾਂ ਸਿੱਖ ਧਰਮ ਦੇ ਵਿੱਚ ਨਾ ਤਾਂ ਕਿਸੇ ਜਾਤ ਨੂੰ ਤੇ ਨਾ ਹੀ ਕਿਸੇ ਧਰਮ ਨੂੰ, ਨਾ ਹੀ ਕਿਸੇ ਪਾਤ ਨੂੰ ਜਿਹੜਾ ਜਿਹੜਾ ਇਸ ਦਾ ਵਿਰੋਧ ਕੀਤਾ ਗਿਆ, ਇਸ ਦਾ ਖੰਡਨ ਕੀਤਾ ਗਿਆ ਕਿ ਸਿੱਖ ਦੇ ਵਿੱਚ ਨਾ ਤਾਂ ਕੋਈ ਜਾਤ ਹੈ ਨਾ ਕੋਈ ਪਾਤ ਹੈ, ਠੀਕ ਹੈ ਨਾ।
ਤੇ ਇੱਥੇ ਕੀ ਹੈ, ਇਹਨਾਂ ਨੇ ਕਿਹਾ ਕੀ ਕਿਹਾ ਹੈ? ਦੇਖੋ, ਬ੍ਰਹਮਵਾਦੀ ਸਮਾਜਿਕ ਢਾਂਚਾ ਤਾਂ ਨਹੀਂ ਸੀਗਾ, ਇਹ ਤਾਂ ਸਿੱਖ ਧਰਮ ਤੋਂ ਬਿਲਕੁਲ ਹੀ ਅਲੱਗ ਹੋ ਜਾਂਦਾ। ਔਰ ਜਾਤੀ ਵਿਚਾਰਧਾਰਾ ਨਾਲ ਜੋੜਿਆ ਤਾਂ ਜਾਤੀਵਾਦੀ ਵਿਚਾਰਧਾਰਾ ਨਾਲ ਵੀ ਨਹੀਂ ਇਸ ਨੂੰ ਜੋੜਿਆ ਜਾ ਸਕਦਾ। ਉਹਨਾਂ ਦੀ ਮੁੱਖ ਚਿੰਤਾ ਉਸ ਸਮਾਜਿਕ ਢਾਂਚੇ ਦੀ ਰੱਖਿਆ ਕਰਨਾ ਸੀ। ਤਾਂ ਕਿਹਨਾਂ ਦੀ ਮੁੱਖ ਚਿੰਤਾ ਕੀ ਸੀ? ਉਸ ਸਮਾਜਿਕ ਢਾਂਚੇ ਦੀ ਰੱਖਿਆ ਕਰਨਾ ਸੀ ਜਿਸ ਵਿੱਚ ਉਹਨਾਂ ਦਾ ਰੁਤਬਾ ਸੀ। ਇਹਨਾਂ ਸਮੂਹਾਂ ਲਈ ਸਿੱਖ ਪਰੰਪਰਾਵਾਂ ਦੇ ਅਧਿਕਾਰ ਦੇ ਸਿਧਾਂਤ ਨੂੰ ਜੀਵਤ ਗੁਰੂਆਂ ਵਿੱਚ ਜਿਹੜਾ ਸੀ ਨਿਵੇਸ਼ ਕੀਤਾ ਗਿਆ ਸੀ, ਜਿਵੇਂ ਕਿ ਸਨਾਤਨ ਸਿੱਖ ਦੇ ਆਗੂ ਖੇਮ ਸਿੰਘ ਬੇਦੀ ਨੂੰ ਮੰਨਿਆ ਜਾਣਾ ਜਿਹੜਾ ਸੀ ਪਸੰਦ ਕੀਤਾ ਗਿਆ ਸੀ, ਨਾ ਕਿ ਸ਼ਬਦ ਗੁਰੂ ਦੇ ਸਿਧਾਂਤ ਜਾਂ ਗੁਰੂ ਗ੍ਰੰਥ ਸਾਹਿਬ ਨੂੰ ਜਿਹੜਾ ਸੀਗਾ ਗੁਰੂ ਦੇ ਰੂਪ ਵਿੱਚ, ਠੀਕ ਹੈ, ਕਿਸ ਦੇ ਵਿੱਚ? ਗੁਰੂ ਦੇ ਰੂਪ ਵਿੱਚ, ਜਿਸ ਨੂੰ ਪ੍ਰਮੁੱਖ ਜਿਹੜਾ ਸੀ ਖਾਲਸਾ ਪਰੰਪਰਾ ਜਿਹੜਾ ਸੀ ਬਰਕਰਾਰ ਰੱਖਿਆ ਗਿਆ ਸੀਗਾ। ਓਕੇ, ਤੇ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਨੇ ਉਹਨਾਂ ਨੂੰ ਗੁਰੂ ਦੇ ਰੂਪ ਵਿੱਚ, ਯਾਨੀ ਕਿ ਦਸਾਂ ਗੁਰੂਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਿਹੜਾ ਸੀਗਾ ਪ੍ਰਮੁੱਖ ਖਾਲਸਾ ਪਰੰਪਰਾ ਦੇ ਦੁਆਰਾ ਜਿਹੜਾ ਸੀ ਬਰਕਰਾਰ ਜਿਹੜਾ ਸੀ ਉਹ ਰੱਖਿਆ ਗਿਆ ਸੀਗਾ, ਕਿ ਦਸਾਂ ਗੁਰੂਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਤੇ ਐਵੇਂ ਕਰਕੇ ਜਿਹੜੀ ਇਹ ਕੀ ਹੈ, ਅੰਮ੍ਰਿਤਸਰ ਦੇ ਵਿੱਚ ਜਿਹੜੀ ਸੀ ਸਿੰਘ ਸਭਾ। ਨੈਕਸਟ, ਤਾਂ ਨੈਕਸਟ ਹੈ ਲਾਹੌਰ ਸਿੰਘ ਸਭਾ। ਤੇ ਇਹਦੇ ਵਿੱਚ ਕੀ ਹੈ ਕਿ ਜਿਵੇਂ ਅੰਮ੍ਰਿਤਸਰ ਦੇ ਆਪਾਂ ਕੀਤੀ ਹੈ ਤਾਂ ਅੰਮ੍ਰਿਤਸਰ ਦੇ ਵਿੱਚ ਕੀ ਸੀਗਾ? ਤਾਂ ਅੰਮ੍ਰਿਤਸਰ ਸਿੰਘ ਸਭਾ ਲਹਿਰ। ਤਾਂ ਅਠਾਰਾਂ ਸੌ ਜਿਹੜਾ ਹੈ ਕਦੋਂ? ਤਿਹੱਤਰ ਦੇ ਵਿੱਚ, ਅਠਾਰਾਂ ਸੌ ਤਿਹੱਤਰ ਦੇ ਵਿੱਚ ਜਿਹੜਾ ਅੰਮ੍ਰਿਤਸਰ ਵਿੱਚ ਜਿਹੜਾ ਵਾ ਗੁਰੂ ਕੇ ਬਾਗ ਦੇ ਵਿੱਚ, ਗੁਰੂ ਕਾ ਬਾਗ ਮੋਰਚਾ ਤੁਸੀਂ ਅੱਗੇ ਆਪਾਂ ਕਰਾਂਗੇ ਇਸ ਦਾ, ਠੀਕ ਹੈ। ਤਾਂ ਗੁਰੂ ਕੇ ਬਾਗ ਦੇ ਵਿੱਚ ਜਿਹੜਾ ਸੀ ਜਿਹੜਾ ਵਾ ਕੁਝ ਮੁਖੀ ਜਿਹੜੇ ਸਿੰਘ ਸਨ, ਮੁਖੀ ਸਿੰਘ ਸੀਗੇ, ਉਹਨਾਂ ਦੇ ਦੁਆਰਾ ਜਿਹੜਾ ਇਕੱਠ ਹੋਇਆ, ਜਿਨ੍ਹਾਂ ਵਿੱਚ ਕੰਵਰ ਬਿਕਰਮ ਸਿੰਘ ਕਪੂਰਥਲੇ ਦੇ ਸੀਗੇ। ਓਕੇ, ਉਸ ਤੋਂ ਇਲਾਵਾ ਜਿਹੜੇ ਸੀਗੇ ਬਾਬਾ ਖੇਮ ਸਿੰਘ ਬੇਦੀ, ਸਰਦਾਰ ਠਾਕੁਰ ਸਿੰਘ ਸੰਧਾਵਲੀਆ ਮੁੱਖ ਸਨ। ਔਰ ਇਹਨਾਂ ਨੇ ਈਸਾਈ ਤੇ ਹੋਰਨਾਂ ਜਿਹੜੇ ਫਿਰਕੇ ਸੀਗੇ, ਠੀਕ ਹੈ, ਹੋਰਨਾਂ ਹਮਲੇ ਤੋਂ ਬਚਾਉਣ ਲਈ ਗੁਰਮੁਖ ਦੇ ਜਿਹੜੇ ਗੁਰਮਤਿ ਕੌਣ, ਸਿੱਖ ਧਰਮ ਦੇ ਪ੍ਰਚਾਰ ਜਿਹੜਾ ਸੀ ਕਰਨਾ ਸ਼ੁਰੂ ਕਰ ਦਿੱਤਾ, ਠੀਕ ਹੈ। ਲਈ ਗੁਰੂ ਜਿਹੜਾ ਸੀਗਾ ਗੁਰੂ ਸਿੰਘ ਸਭਾ ਜਿਹੜੀ ਸ਼ੁਰੂ ਕਰਦੇ ਆ ਕਿੱਥੇ? ਗੁਰੂ ਕੇ ਬਾਗ ਅੰਮ੍ਰਿਤਸਰ ਦੇ ਵਿੱਚ, ਠੀਕ ਹੈ। ਚਲੋ, ਤਾਂ ਨੈਕਸਟ ਜਿਹੜਾ ਸੀਗਾ ਉਹ ਕੀ ਹੈ? ਲਾਹੌਰ ਸਿੰਘ ਸਭਾ। ਕਿਹੜੀ ਸਭਾ? ਲਾਹੌਰ ਸਿੰਘ ਸਭਾ।
ਤਾਂ ਲਾਹੌਰ ਜਿਹੜੀ ਸਿੰਘ ਸਭਾ ਹੈ, ਇਹ ਕੀ ਸੀਗੀ ਤੇ ਇਸ ਦੀ ਸਥਾਪਨਾ ਜਿਹੜੀ ਹੈ ਕਿੱਥੇ ਹੁੰਦੀ ਹੈ, ਕਿ ਇਹਨਾਂ ਦੇ ਵਿੱਚ ਜਿਹੜਾ ਹੈ ਕੀ ਹੁੰਦਾ ਹੈ, ਇੱਕ ਦੂਜੇ ਦੇ ਵਿਰੁੱਧ ਜਿਹੜਾ ਹੈ ਇਹ ਹੋ ਜਾਂਦੇ ਨੇ। ਕਹਿਣ ਦਾ ਭਾਵ ਹੈ ਇਹਨਾਂ ਦੇ ਵਿੱਚ ਜਿਹੜਾ ਹੈ ਟੁੱਟ ਜਾਂਦਾ ਹੈ, ਠੀਕ ਹੈ। ਤੇ ਲਾਹੌਰ ਦੇ ਵਿੱਚ ਜਿਹੜਾ ਸੀ ਇਸ ਤੋਂ ਥੋੜੀ ਦੇਰ ਬਾਅਦ ਜਿਹੜਾ ਸੀ ਨਿਹੰਗ ਸਿੰਘਾਂ ਨੇ ਲਾਹੌਰ ਨੂੰ ਜਿਹੜਾ ਸੀ ਪ੍ਰਭਾਵਿਤ ਕਰਨਾ ਸ਼ੁਰੂ ਕਰ ਦਿੱਤਾ, ਜਿਸ ਤੋਂ ਬਾਅਦ ਤੱਤ ਖਾਲਸਾ ਦੁਆਰਾ ਇੱਕ ਨਿਰੰਤਰ ਮੁਹਿੰਮ ਜਿਹੜੀ ਆ ਉਹ ਚਲਾਈ ਗਈ ਸੀ। ਔਰ ਸਨਾਤਨ ਸਿੱਖ ਜਿਹੜੇ ਸੀਗੇ, ਸਿੱਖਾਂ ਦਾ ਪੰਥ ਦੇ ਇਹਨਾਂ ਪ੍ਰਮੁੱਖ ਸਮੂਹਾਂ ਦੁਆਰਾ ਵਿਰੋਧ ਕੀਤਾ ਗਿਆ। ਖਾਸ ਤੌਰ ਤੇ ਖਾਲਸਾ ਵਿਸ਼ਵਾਸ ਰੱਖਣ ਵਾਲੇ ਜੋ ਸਿੱਖਿਆ ਅਤੇ ਰੋਜ਼ਗਾਰ ਦੀ ਜਿਹੜੇ ਆ ਰੋਜ਼ਗਾਰ ਪਹੁੰਚਾ ਜਿਹੜੀ ਸੀ ਪਹੁੰਚਾ ਦੁਆਰਾ ਤੱਤ ਖਾਲਸਾ ਧੜੇ ਜਾਂ ਫਿਰ ਸੱਚ ਸੱਚਾ ਖਾਲਸਾ ਬਣਾ ਕੇ ਸਨਾਤਨ ਧੜੇ ਨੂੰ ਜਿਹੜਾ ਸੀ ਚੁਣੌਤੀ ਦੇਣ ਦੀ ਸਥਿਤੀ ਤੇ ਪਹੁੰਚ ਗਏ ਸਨ। ਔਰ ਅਠਾਰਾਂ ਸੌ ਉਣਾਸੀ ਈਸਵੀ ਦੇ ਵਿੱਚ ਗੁਰਮੁਖ ਸਿੰਘ, ਹਰਸ਼ਾ ਸਿੰਘ ਅਰੋੜਾ ਜਿਹੜੇ ਆ ਜਵਾਹਰ ਲਾਲ ਸੌਰੀ ਜਵਾਹਰ ਸਿੰਘ, ਗਿਆਨੀ ਦਿੱਤ ਸਿੰਘ ਦੀ ਅਗਵਾਈ ਦੇ ਵਿੱਚ ਹੋਈ, ਉਹਨਾਂ ਨੇ ਜਿਹੜਾ ਸੀਗਾ ਇਸ ਦੀ ਸਥਾਪਨਾ ਹੁੰਦੀ ਹੈ, ਠੀਕ ਹੈ। ਔਰ ਉਹਨਾਂ ਨੇ ਲਾਹੌਰ ਸਿੰਘ ਸਭਾ ਬਣਾਈ। ਔਰ ਤੱਤ ਖਾਲਸਾ ਦਾ ਇੱਕ ਜਿਹੜਾ ਸੀ ਈਸ਼ਵਰਵਾਦ, ਮੂਰਤੀਵਾਦੀ ਭਾਵਨਾਵਾਂ ਜਿਹੜਾ ਵਾ ਸਮਾਨਤਾਵਾਦੀ ਸਮਾਜਿਕ ਕਦਰਾਂ ਕੀਮਤਾਂ ਅਤੇ ਇੱਕ ਜਿਹੜਾ ਸੀ ਮਾਨਕੀਕ੍ਰਿਤ ਸਿੱਖ ਪਛਾਣ ਦੀ ਧਾਰਨਾ ਸਨਾਤਨ ਧੜੇ ਦੁਆਰਾ ਜਿਹੜਾ ਸੀ ਅਪਣਾਏ ਗਏ ਬਹੁਵੇਦਵਾਦ, ਮੂਰਤੀ ਪੂਜਾ, ਜਾਤੀ ਭੇਦਭਾਵ ਅਤੇ ਸੰਸਕਾਰਾਂ ਦੀ ਵਿਭਿੰਨਤਾ ਨਾਲ ਜਿਹੜੀ ਸੀ ਚੰਗੀ ਤਰ੍ਹਾਂ ਮੇਲ ਨਹੀਂ ਖਾਂਦੀ। ਤੱਤ ਖਾਲਸਾ ਨੇ ਜਿਹੜਾ ਸੀ ਅਠਾਰਾਂ ਸੌ ਅੱਸੀ ਈਸਵੀ ਦੇ ਦਹਾਕੇ ਦੇ ਵਿੱਚ ਜਾਂ ਅਠਾਰਾਂ ਸੌ ਅੱਸੀ ਈਸਵੀ ਦੇ ਵਿੱਚ ਦੇ ਸ਼ੁਰੂ ਵਿੱਚ ਅਸੀਂ ਸਨਾਤਨ ਧੜੇ ਦੀ ਤੁਰੰਤ ਜਿਹੜੀ ਸੀ ਸਫਲ, ਠੀਕ ਹੈ, ਤਾਂ ਤੁਰੰਤ ਕੀ ਹੈ, ਸਫਲ ਜਥੇਬੰਦਕ ਅਤੇ ਵਿਚਾਰਧਾਰਕ ਚੁਣੌਤੀਆਂ ਦਾ ਜਿਹੜਾ ਸਾਹਮਣਾ ਸ਼ੁਰੂ ਕੀਤਾ, ਠੀਕ ਹੈ। ਤੇ ਜਿਹੜੇ ਸੀਗੇ ਲਾਹੌਰ ਸਿੰਘ ਸਭਾ ਦੇ ਨਵੇਂ ਉਦੇਸ਼ ਸੀਗੇ, ਤਾਂ ਲਾਹੌਰ ਸਿੰਘ ਸਭਾ ਦਾ ਇਕੱਠ ਉਸ ਸਮੇਂ ਹਰ ਐਤਵਾਰ ਜਿਹੜਾ ਸੀਗਾ ਗੁਰਦੁਆਰਾ, ਜਿੱਥੇ ਐਤਵਾਰ ਨੂੰ ਗੁਰਦੁਆਰਾ ਜਨਮ ਅਸਥਾਨ ਤੇ ਹੋਇਆ ਕਰਦਾ ਸੀਗਾ, ਠੀਕ ਹੈ। ਔਰ ਇਸ ਸਭਾ ਦੇ ਆਸ਼ੇ ਤੇ ਉਦੇਸ਼, ਠੀਕ ਆ, ਉਦੇਸ਼ ਅੰਮ੍ਰਿਤ ਵਾਲੀ ਸਿੰਘ ਸਭਾ ਵਾਲੇ ਹੀ ਸਨ। ਇਸ ਦੇ ਜੋ ਉਦੇਸ਼ ਸਨ ਜਾਂ ਜੋ ਵੀ ਉਦੇਸ਼ ਸਨ, ਉਹ ਜੋ ਜਿਹੜਾ ਸੀ ਅੰਮ੍ਰਿਤਸਰ ਸਿੰਘ ਸਭਾ ਦੇ ਸਨ, ਉਹੀ ਉਦੇਸ਼ ਜਿਹੜੇ ਸੀ ਲਾਹੌਰ ਸਿੰਘ ਸਭਾ ਦੇ ਸਨ। ਓਕੇ, ਤਾਂ ਹਰ ਲਾਹੌਰ ਦੀ ਸਿੰਘ ਸਭਾ ਦਾ ਵਿਕਾਸ ਜਿਹੜਾ ਸੀ ਬਹੁਤ ਹੋ ਰਿਹਾ ਸੀਗਾ, ਕਿ ਹਰ ਜਿਹੜੀ ਲਾਹੌਰ ਦੇ ਵਿੱਚ ਹਰ ਸਿੰਘ ਸਭਾ ਦਾ ਵਿਕਾਸ ਜਿਹੜਾ ਸੀ ਉਹ ਬਹੁਤ ਹੋ ਰਿਹਾ ਸੀਗਾ, ਠੀਕ ਹੈ। ਔਰ ਇਸ ਲਈ ਪ੍ਰਚਾਰ ਦੇ ਉਦੇਸ਼ ਨੂੰ ਮੁੱਖ ਰੱਖਦੇ ਜਿਹੜਾ ਸੀ ਕੁਝ ਨਿਯਮ ਬਣਾਏ ਗਏ, ਕਿਹਨਾਂ ਦੁਆਰਾ? ਲਾਹੌਰ ਸਿੰਘ ਸਭਾ ਦੇ ਦੁਆਰਾ।
ਠੀਕ ਹੈ, ਤਾਂ ਜਿਵੇਂ ਕੀ ਸੀਗਾ, ਤਾਂ ਜਿਵੇਂ ਸਿੱਖ ਧਰਮ ਦੇ ਨਿਯਮਾਂ ਦੀ ਵਿਆਖਿਆ ਕਰਨੀ, ਕਿ ਜੋ ਨਿਯਮ ਨੇ ਸਿੱਖਾਂ ਦੇ ਉਸ ਦੀ ਵਿਆਖਿਆ ਕੀਤੀ ਜਾਂਦੀ ਸੀਗੀ। ਠੀਕ ਹੈ, ਔਰ ਜਨਤਾ ਵਿੱਚ ਉਹਨਾਂ ਦਾ ਪ੍ਰਚਾਰ ਕੀਤਾ ਜਾਂਦਾ, ਯਾਨੀ ਕਿ ਜੋ ਸਿੱਖ ਹੈ, ਜੋ ਲੋਕ ਸੀਗੇ, ਕੋਈ ਜਨਤਾ ਸੀਗੀ, ਉਹਨਾਂ ਵਿੱਚ ਜਿਹੜਾ ਸੀ ਉਸ ਦਾ ਪ੍ਰਚਾਰ ਜਿਹੜਾ ਉਹ ਕੀਤਾ ਜਾਂਦਾ ਸੀ। ਜਿਨ੍ਹਾਂ ਪੁਸਤਕਾਂ ਵਿੱਚ ਸਿੱਖ ਧਰਮ ਦੀਆਂ ਵਿਆਖਿਆਵਾਂ ਤੇ ਵਡਿਆਈਆਂ ਕੀਤੀਆਂ ਹੋਈਆਂ ਸਨ। ਓਕੇ, ਤਾਂ ਇਹ ਸੀਗੀ ਲਾਹੌਰ ਸਿੰਘ ਸਭਾ, ਯਾਨੀ ਕਿ ਇਹ ਕਿੱਥੇ ਆ, ਇਹਦੇ ਉਦੇਸ਼, ਇਹਦੇ ਜੋ ਜੋ ਉਦੇਸ਼ ਸਨ ਉਹ ਜੋ ਅੰਮ੍ਰਿਤਸਰ ਦੇ ਸਿੰਘ ਸਭਾ ਦੇ ਸਨ ਉਹੀ ਸਨ। ਨੈਕਸਟ ਜਿਹੜਾ ਹੈ ਉਹ ਹੈ ਮੈਂਬਰ ਦੀ ਯੋਗਤਾ, ਕਿ ਮੈਂਬਰ ਦੀ ਯੋਗਤਾ ਕੀ ਹੋਣੀ ਚਾਹੀਦੀ ਹੈ। ਦੇਖੋ, ਸਿੰਘ ਸਭਾ ਦਾ ਮੈਂਬਰ ਕੇਵਲ ਉਹੀ ਬਣ ਸਕਦਾ ਸੀ ਜੋ ਸਿੱਖ ਹੋਵੇ ਅਤੇ ਗੁਰੂ ਸਾਹਿਬਾਨ ਵਿੱਚ ਉਸਦਾ ਵਿਸ਼ਵਾਸ ਹੋਵੇ। ਸਿੰਘ ਸਭਾ ਨੇ ਇਹ ਜਿਹੜਾ ਸੀ, ਠੀਕ ਹੈ, ਇੱਥੇ ਭੱਬੇ ਕੰਨਾ ਆਏਗਾ, ਸਭਾ ਨੇ ਇਹ ਵੀ ਫੈਸਲਾ ਕੀਤਾ ਕਿ ਇਸ ਦੀਆਂ ਇੱਕ ਰਾਤ ਜਿਹੜੀਆਂ ਇਕੱਤਰਤਾਵਾਂ ਵਿੱਚ ਜਿਹੜਾ ਵਾ ਅੰਗਰੇਜ਼ੀ ਸਰਕਾਰ ਸੰਬੰਧੀ ਕੋਈ ਵੀ ਰਾਜਨੀਤਿਕ ਚਰਚਾ ਨਹੀਂ ਕੀਤੀ ਜਾਏਗੀ। ਕਹਿਣ ਦਾ ਭਾਵ ਇਹ ਹੈ ਕਿ ਇਸ ਦਾ ਮੈਂਬਰ ਹਰ ਸਿੱਖ ਬਣ ਸਕਦਾ ਹੈ ਜੋ ਜੋ ਮਤਲਬ ਗੁਰੂ ਸਾਹਿਬਾਨ ਦੇ, ਯਾਨੀ ਕਿ ਦਸ ਗੁਰੂਆਂ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵਿਸ਼ਵਾਸ ਰੱਖਦਾ ਹੈ, ਉਹ ਜਿਹੜਾ ਹੈ ਸਿੰਘ ਸਭਾ ਦਾ ਮੈਂਬਰ ਬਣ ਸਕਦਾ ਹੈ। ਔਰ ਇਹਦੀ ਇੱਕੋ ਇੱਕ ਸ਼ਰਤ ਸੀਗੀ ਕਿ ਅੰਗਰੇਜ਼ੀ ਸਰਕਾਰ ਸੰਬੰਧੀ ਕੋਈ ਵੀ ਜਿਹੜੀ ਆ ਰਾਜਨੀਤਿਕ ਚਰਚਾ ਨਹੀਂ ਕੀਤੀ ਜਾਵੇਗੀ, ਕਿ ਇਹ ਸਿਰਫ ਇੱਕ ਧਾਰਮਿਕ ਸੁਧਾਰ ਲਹਿਰ ਹੈ, ਧਰਮ ਦੇ ਵਾਸਤੇ ਹੈ, ਨਾ ਕਿ ਇਸ ਦੇ ਵਿੱਚ ਕੋਈ ਵੀ ਰਾਜਨੀਤਿਕ ਮਸਲਾ ਜਿਹੜਾ ਉਹ ਸ਼ਾਮਿਲ ਨਹੀਂ ਕੀਤਾ ਜਾਏਗਾ। ਓਕੇ, ਤਾਂ ਉਹ ਕੀ ਹੈ, ਉਹ ਜਿਹੜਾ ਸਿੰਘ ਸਭਾ ਦਾ ਮੈਂਬਰ ਬਣ ਸਕਦਾ ਹੈ। ਅੱਗੇ ਯੋਗਦਾਨ, ਸਿੰਘ ਸਭਾ ਲਹਿਰ ਨੇ ਗੁਰਮਤਿ ਪ੍ਰਚਾਰ ਅਤੇ ਵਿੱਦਿਆ ਦੇ ਪ੍ਰਸਾਰ ਲਈ ਜੋ ਯਤਨ ਕੀਤੇ, ਠੀਕ ਹੈ, ਤੇ ਇਹਨਾਂ ਨੇ ਗੁਰਮਤਿ ਪ੍ਰਚਾਰ ਲਈ ਤੇ ਵਿੱਦਿਆ ਦੇ ਪ੍ਰਸਾਰ ਲਈ ਜੋ ਮਤਲਬ ਕਿ ਯਤਨ ਕੀਤੇ, ਉਹਨਾਂ ਨੇ ਸਿੱਖ ਕੌਮ ਨੂੰ ਨਵਾਂ ਜੀਵਨ ਪ੍ਰਦਾਨ ਕੀਤਾ, ਕਿ ਜਿਹੜੇ ਸਿੱਖ ਸਨ ਉਹ ਅੰਧ ਵਿਸ਼ਵਾਸ ਦੇ ਵਿੱਚ ਜਿਹੜੇ ਆ ਉਹ ਮੜੀਆਂ ਮਸੀਤਾਂ ਪੂਜ ਰਹੇ ਸਨ, ਮਤਲਬ ਕਿ ਅਟੁੱਟ ਜਿਹੜੇ ਸੀ ਰਾਹ ਭੁੱਲ ਚੁੱਕੇ ਸਨ ਆਪਣੇ ਧਰਮ ਦਾ, ਤਾਂ ਉਹਨਾਂ ਨੂੰ ਜਿਹੜਾ ਸੀ ਇੱਕ ਨਵਾਂ ਜੀਵਨ ਵਾਪਸ ਮੋੜਿਆ ਤੇ ਨਵਾਂ ਜੀਵਨ ਜਿਹੜਾ ਉਹਨਾਂ ਨੂੰ ਪ੍ਰਦਾਨ ਕੀਤਾ। ਉਸ ਤੋਂ ਬਾਅਦ ਸਿੱਖ ਧਰਮ ਵਿੱਚ ਜੋ ਕੁਰੀਤੀਆਂ ਤੇ ਕਮਜ਼ੋਰੀਆਂ ਆ ਗਈਆਂ ਸਨ, ਉਹਨਾਂ ਨੂੰ ਦੂਰ ਕਰਨ ਲਈ ਅੰਮ੍ਰਿਤਧਾਰੀ ਸਿੰਘਾਂ ਨੇ ਗੁਰਮਤਿ ਮਰਿਆਦਾ ਦੇ ਪ੍ਰਚਾਰ ਲਈ ਜਿਹੜਾ ਉਪਰਾਲੇ ਕੀਤੇ, ਯਾਨੀ ਕਿ ਸਿੱਖਾਂ ਨੂੰ ਭੁੱਲੇ ਹੋਏ ਜਿਹੜੇ ਭਟਕੇ ਹੋਏ ਸਨ ਉਹਨਾਂ ਨੂੰ ਸਿੱਧੇ ਰਾਹ ਪਾਇਆ। ਓਕੇ, ਨੈਕਸਟ ਜਿਹੜਾ ਹੈ ਉਹ ਹੈ ਸਿੱਖ ਆਪਣੀ ਨਿਆਰੀ ਵਿਸ਼ੇਸ਼ਤਾ ਤੇ ਗੌਰਵ ਨੂੰ ਸਥਾਪਿਤ ਕਰ ਸਕੇ ਸਨ। ਤਾਂ ਆਪਣੀ ਜਿਹੜੀ ਆ ਅਲੱਗ ਵਿਲੱਖਣਤਾ ਜੋ ਸੀ, ਇਹਨਾਂ ਦੀ ਵਿਸ਼ੇਸ਼ਤਾ ਸੀ, ਜੋ ਇਹਨਾਂ ਦਾ ਗੌਰਵ ਸੀ, ਉਸ ਨੂੰ ਸਥਾਪਿਤ ਕਰ ਸਕੇ। ਕੌਣ? ਸਿੱਖ। ਓਕੇ, ਨੈਕਸਟ ਜਿਹੜਾ ਹੈ ਤੇ ਇਹ ਸਾਡਾ ਕੀ ਹੈ, ਇਹਦੇ ਨਾਲ ਹੀ ਜਿਹੜਾ ਸਾਡਾ ਸਿੰਘ ਸਭਾ ਜੋ ਲਹਿਰ ਹੈ ਉਹ ਸਮਾਪਤ ਹੁੰਦੀ ਹੈ। ਤਾਂ ਸਿੰਘ ਸਭਾ ਦਾ ਇੱਕੋ ਇੱਕ ਕੰਮ ਸੀਗਾ, ਸਿੱਖ ਧਰਮ ਦਾ ਪ੍ਰਚਾਰ ਕਰਨਾ। ਜੋ ਸਿੱਖ ਜਿਹੜੇ ਆ ਈਸਾਈ ਬਣ ਗਏ ਸਨ ਜਾਂ ਫਿਰ ਜਿਹੜਾ ਸੀ ਮਤਲਬ ਅੰਧ ਵਿਸ਼ਵਾਸ ਦੇ ਵਿੱਚ, ਭੁੱਲਾਂ ਦੇ ਵਿੱਚ ਪੈ ਚੁੱਕੇ ਸਨ, ਉਹਨਾਂ ਨੂੰ ਦੁਬਾਰਾ ਜਿਹੜਾ ਸੀ ਵਾਪਸ ਲਿਆਉਣਾ ਸਿੱਖ ਧਰਮ ਦੇ ਵਿੱਚ ਤੇ ਜਿਹੜਾ ਸੀਗਾ ਸਿੱਖ ਧਰਮ ਦੀ ਮਰਿਆਦਾ ਦੇ ਵਿੱਚ ਜਿਹੜਾ ਵਾ ਉਹਨਾਂ ਨੂੰ ਵਾਪਸ ਲੈ ਕੇ ਆਉਣਾ ਤੇ ਗੁਰੂ ਦੇ ਉਦੇਸ਼ਾਂ ਨੂੰ, ਗੁਰੂ ਦੇ ਉਦੇਸ਼ ਨੂੰ ਜਿਹੜਾ ਸੀਗਾ ਲੋਕਾਂ ਤੱਕ ਪਹੁੰਚਾਉਣਾ, ਇਹ ਇਸ ਦਾ ਉਦੇਸ਼ ਸੀਗਾ। ਓਕੇ, ਤਾਂ ਇਹ ਸੀਗਾ ਸਾਡੇ ਕੋਲ ਕੀ ਅੱਜ ਦਾ ਟੌਪਿਕ ਸਾਡਾ Singh Sabha. Okay, thank you.